ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਹਰਿਆਣਾ ਦੇ ਵਿੱਚ ਕੀ ਬਣਿਆ? ਜਦੋਂ ਸਵੇਰੇ ਟੈਲੀਵਿਜ਼ਨ ਔਨ ਕੀਤੇ, ਰੁਝਾਨ ਦੇਖਣੇ ਸ਼ੁਰੂ ਕੀਤੇ ਤਾਂ ਇਦਾਂ ਲੱਗਦਾ ਸੀਗਾ ਵੀ ਕਾਂਗਰਸ ਜਿਹੜੀ ਹੈ ਉਹ ਕਲੀਨ ਸਵੀਪ ਕਰ ਜਾਏਗੀ, ਇੱਕ ਪਾਸੜ ਮੁਕਾਬਲਾ ਲੱਗਦਾ ਸੀਗਾ। ਪਰ ਜਿਉਂ-ਜਿਉਂ ਸਮਾਂ ਲੰਘਦਾ ਗਿਆ, 10:30 11 ਵਜੇ ਸਾਰਾ ਹੀ ਮਾਮਲਾ ਜਿਹੜਾ ਇਹ ਉਲਟ ਫੇਰ ਹੋ ਗਿਆ। ਤੁਸੀਂ ਹੁਣ ਆਪਣੇ ਸਿਆਸੀ ਤਜਰਬੇ ਦੇ ਨਾਲ ਇਹ ਗੱਲ ਦੱਸੋ ਵੀ ਦਰਅਸਲ ਹਰਿਆਣਾ ਦੇ ਵਿੱਚ ਇਹ ਵੱਡਾ ਉਲਟ ਫੇਰ ਹੋਇਆ ਕਿਵੇਂ?
ਵੇਖੋ, ਕੋਈ ਵੀ ਚੈਨਲ, ਕੋਈ ਵੀ ਪੱਤਰਕਾਰ, ਕੋਈ ਵੀ ਬਕਾਇਦਾ ਤੌਰ ਤੇ ਬੁੱਧੀਜੀਵੀ ਇਹ ਨਹੀਂ ਸੀ ਕਹਿੰਦਾ ਵੀ ਕਾਂਗਰਸ ਦੀ ਉੱਥੇ ਇੰਨੀ ਮਾੜੀ ਹਾਲਤ ਹੋਊਗੀ, ਤੇ ਬੀਜੇਪੀ
ਕਿਉਂਕਿ ਜਿੰਨੇ ਵੀ ਸਰ ਉਹ ਸਰਵੇ ਆਏ ਸੀਗੇ ਉਹ ਸਾਰੇ ਕਾਂਗਰਸ ਨੂੰ ਜਿਤਾ ਰਹੇ ਸੀ, ਐਗਜ਼ਿਟ ਪੋਲ ਜਿੰਨੇ ਵੀ ਸੀਗੇ।
ਬੀਜੇਪੀ ਉੱਥੇ ਸਰਕਾਰ ਬਣਾਊਗੀ। ਲੇਕਿਨ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਕੱਲ ਇਹ ਗੱਲ ਕਹਿਣੀ ਵੀ ਸਰਕਾਰ ਤਾਂ ਭਈ ਬੀਜੇਪੀ ਬਣਾਊਗੀ, ਅਸੀਂ ਸਾਰੀ ਵਿਵਸਥਾ ਕਰ ਲਈ ਆ, ਇਹ ਗੱਲ ਬੜਾ ਕੁਝ ਪੇਸ਼ ਕਰਦੀ ਹੈ। ਹਰਿਆਣਾ ਦੇ ਵਿੱਚ ਤੇ ਐਂਟੀ ਇਨਕੰਬੈਂਸੀ 10 ਸਾਲ ਦੀ ਸੀਗੀ, ਕਿਸਾਨ ਸਾਰੇ ਵਿਰੁੱਧ ਸੀ, ਮਜ਼ਦੂਰ ਸਾਰੇ ਵਿਰੁੱਧ ਸੀ। ਜਿੱਥੇ ਤੁਹਾਨੂੰ ਪਤਾ ਪਹਿਲਵਾਨ, ਕਿਸਾਨ ਤੇ ਜਵਾਨ ਤੇ ਮਜ਼ਦੂਰ ਚਾਰ ਜਿਹੜੇ ਉਹ ਕਿਸੇ ਵੀ ਸੂਬੇ ਦੀ ਜਿਹੜੀ ਆ ਉਹ ਧਿਰ ਹੁੰਦੇ ਆ, ਉਹਦੇ ਮੁੱਢ ਹੁੰਦੇ ਆ। ਉਹ ਚਾਰੇ ਜੇ ਕਿਤੇ ਪਾਰਟੀ ਦੇ ਖਿਲਾਫ ਹੋਣ ਤੇ ਜੇ ਪਾਰਟੀ ਫੇਰ ਵੀ ਜਿੱਤ ਜਾਂਦੀ ਆ ਤੇ ਫਿਰ ਤਾਂ ਆਪਾਂ ਕਹੀਏ ਵੀ ਕੋਈ ਬਕਾਇਦਾ ਤੌਰ ਤੇ ਕਹਿੰਦੇ ਭਾਣਾ ਹੀ ਵਰਤਿਆ, ਕੋਈ ਉੱਤਰੋਂ ਕਿ ਦੀ ਸ਼ਕਤੀ ਨੇ ਕੋਈ ਕੰਮ ਕੀਤਾ ਆਪਣਾ। ਕਦੀ ਇਹ ਬੰਦਾ ਕਹਿ ਸਕਦਾ ਕਿ ਉੱਤਰ ਪ੍ਰਦੇਸ਼ ਦੇ ਵਿੱਚ ਲੋਕ ਸਭਾ ਚੋਣਾਂ 'ਚ ਇੰਨੀ ਮਤਲੀ ਹਾਲਤ ਹੋ ਗਈ ਇਹਨਾਂ ਦੀ ਬੀਜੇਪੀ ਦੀ? 2022 ਦੇ ਵਿੱਚ ਕਿਹਾ ਜਾਂਦਾ ਵੀ ਜਦੋਂ ਉੱਥੇ ਵੋਟਾਂ ਪੈਣ ਲੱਗੀਆਂ ਤੇ ਇਹਨਾਂ ਨੇ ਕਹਿ ਦਿੱਤਾ ਵੀ ਜੇ ਕਿਤੇ ਅਖਿਲੇਸ਼ ਯਾਦਵ ਆ ਗਿਆ ਤੇ ਮੁਸਲਮਾਨਾਂ ਤੇ ਜਾਦਵਾਂ ਦਾ ਰਾਜ ਹੋ ਜਾਣਾ, ਇਸੇ ਕਰਕੇ ਬਾਕੀ ਵੋਟ ਨਹੀਂ ਸੀ ਪਾਈ। ਅੱਜ ਦੀ ਡੇਟ ਦੇ ਵਿੱਚ ਤੇ ਭਾਜਪਾ ਦੇ ਖਿਲਾਫ ਕਿਸਾਨ ਵੀ ਖਿਲਾਫ, ਮਜ਼ਦੂਰ ਵੀ ਖਿਲਾਫ, ਜਵਾਨ ਵੀ ਖਿਲਾਫ, ਸਾਰੇ ਖਿਲਾਫ। ਜਿਹੜੀਆਂ ਵੋਟਾਂ ਪਹਿਲਾਂ ਆਈਆਂ ਨੇ, ਪੋਸਟ ਬੈਲਟ ਆਏ ਆ, ਉਹ 90% ਬਕਾਇਦਾ ਤੌਰ ਤੇ ਕਾਂਗਰਸ ਦੇ ਹੱਕ ਚ ਆਏ ਨੇ, 90%।
ਤੇ ਉਹਨਾਂ ਦੇ ਬੰਦੇ ਬਾਰ-ਬਾਰ ਇਹ ਗੱਲ ਕਹਿੰਦੇ ਸੀ, ਯਾਰ ਮਸ਼ੀਨਾਂ ਖੁੱਲਣ ਦਿਓ ਫਿਰ ਪਤਾ ਲੱਗੂ। ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜ ਆ। ਇਹੋ ਜਿਹੇ ਡੈਮੋਕ੍ਰੈਟਿਕ ਸਟੇਟ ਦੇ ਵਿੱਚ ਜੇ ਇਦਾਂ ਦੀ ਕੋਈ ਗੱਲ ਭਾਣਾ ਵਰਤਾ, ਅਸੀਂ ਨਹੀਂ ਕਹਿੰਦੇ, ਅਸੀਂ ਤੇ ਇਹਨੂੰ ਪ੍ਰਵਾਨ ਕਰਦੇ ਜੋ ਲੋਕਾਂ ਦਾ ਮੈਂਡੇਟ, ਅਸੀਂ ਕਹਿੰਦੇ ਠੀਕ ਹੈ ਜੋ ਮਿਲ ਗਿਆ।
ਬਿਲਕੁਲ ਠੀਕ ਹੈ, ਬਿਲਕੁਲ।
ਸਾਡਾ ਨਾ ਤੇ ਬੀਜੇਪੀ ਤੋਂ ਕੁਝ ਲੈਣਾ ਦੇਣਾ ਨਾ ਕਾਂਗਰਸ ਦਾ, ਅਸੀਂ ਇਹ ਗੱਲ ਕਹਿੰਦੇ ਹਾਂ। ਲੇਕਿਨ ਜੋ ਹੁਣ ਤੱਕ ਚਰਚਾਵਾਂ ਸੀ ਉਹਨਾਂ ਦੀ ਗੱਲ ਕਰ ਰਹੇ ਹਾਂ ਤੇ ਇਸ ਵੇਲੇ ਸਾਰੇ ਅਚੰਭੇ ਦੇ ਵਿੱਚ। ਹਾਂ, ਇੱਕ ਗੱਲ ਜ਼ਰੂਰ ਕਹੀ ਸੀਗੀ ਯੋਗਿੰਦਰ ਯਾਦਵ ਨੇ, ਉਹਨੇ ਕਹੀ ਸੀ ਜੇ ਹਵਾ ਵਗੀ ਤੇ ਇਹਨਾਂ ਨੂੰ 48 ਤੋਂ ਲੈ ਕੇ 50 ਤੱਕ ਸੀਟਾਂ ਮਿਲਣਗੀਆਂ ਕਾਂਗਰਸ ਨੂੰ, ਜੇ ਹਨੇਰੀ ਵਗੀ ਤੇ 60 ਤੋਂ 65, ਤੇ ਜੇ ਬਕਾਇਦਾ ਤੌਰ ਤੇ ਸੁਨਾਮੀ ਵੱਜੀ ਤੇ 70 ਤੋਂ 80। ਤੇ ਜੇ ਕਾਂਗਰਸ ਹਾਰੀ ਤੇ ਆਪਣੀਆਂ ਕਰਤੂਤਾਂ ਨਾਲ ਤੇ ਆਪਣੀਆਂ ਧੜੇਬੰਦੀ ਨਾਲ ਹਾਰੂਗੀ। ਲੇਕਿਨ ਜਦੋਂ ਇੱਕ ਵੋਟਰ ਫੈਸਲਾ ਕਰ ਲੈਂਦਾ ਨਾ ਵੀ ਮੈਂ ਵੋਟ ਕਿਹਨੂੰ ਪਾਉਣੀ ਆ, ਉਦੋਂ ਬਕਾਇਦਾ ਤੌਰ ਤੇ ਫਿਰ ਇਹ ਨਹੀਂ ਵੇਖਿਆ ਜਾਂਦਾ ਵੀ ਅੱਗੇ ਲੀਡਰ ਲੜਦੇ ਕਿ ਭਿੜਦੇ ਆ। ਪੰਜਾਬ ਦੇ ਵਿੱਚ ਹੋਇਆ ਨਾ, ਪੰਜਾਬ ਦੇ ਵਿੱਚ ਜਦੋਂ 2022 ਚ ਚੋਣ ਹੋਈ ਆ ਤੇ ਅਸੀਂ ਪਿੰਡਾਂ ਜਾਂਦੇ ਸੀ, ਲੋਕਾਂ ਨੂੰ ਪੁੱਛਦੇ ਸੀ ਵੋਟ ਕਿਹਨੂੰ ਪਾਉਣੀ, ਕਹਿੰਦੇ ਝਾੜੂ ਨੂੰ। ਉਹਨੂੰ ਪੁੱਛੀਦਾ ਸੀ ਵੀ ਝਾੜੂ ਨੂੰ ਤੁਸੀਂ ਵੋਟ ਪਾਉਣੀ, ਖਲੋਤਾ ਕੌਣ ਤੇ ਉਹਨੇ ਪਤਾ ਨਹੀਂ। 2024 ਚ ਅੰਮ੍ਰਿਤਪਾਲ ਸੀਗਾ ਤੇ ਮੈਂ ਅੰਮ੍ਰਿਤਸਰ ਤੇ ਤਰਨਤਾਰਨ ਦੇ ਜ਼ਿਲ੍ਹਿਆਂ 'ਚ ਪਿੰਡਾਂ 'ਚ ਵੀ ਗਿਆ, ਲੋਕਾਂ ਨੂੰ ਜਾ ਕੇ ਮਿਲਿਆ, ਉਹ ਕਹਿੰਦੇ ਜੀ ਵੋਟ ਪਾਉਣੀ ਅੰਮ੍ਰਿਤਪਾਲ ਨੂੰ ਅਸੀਂ। ਕਿਉਂ ਪਾਉਣੀ ਆ? ਬਸ ਸਭ ਲੋਕੀ ਕਹਿੰਦੇ ਪਾਉਣੀ ਹੈ ਜੀ, ਪਾ ਦੇਣੀ ਅਸੀਂ ਜੀ, ਜੇਲ੍ਹ 'ਚ ਬੈਠਾ ਨੂੰ ਛਡਾਉਣਾ ਅਸੀਂ। ਮਤਲਬ ਮੇਰਾ ਕਹਿਣ ਤੋਂ ਭਾਵ ਇੱਕ ਹਵਾ ਵਗਦੀ ਆ, ਜਦੋਂ ਹਵਾ ਵਗਦੀ ਉਹ ਨਹੀਂ ਵੇਂਹਦੀ। ਹਾਲੀ ਕਿ ਮੈਂ ਇਹ ਵੀ ਗੱਲ ਕਹੂੰਗਾ, ਅੰਮ੍ਰਿਤਪਾਲ ਨੇ ਕੋਈ ਕੱਦੂ 'ਚ ਤੀਰ ਨਹੀਂ ਮਾਰਿਆ ਜਿਹਦੇ ਕਰਕੇ ਉਹਨੂੰ ਵੋਟਾਂ ਮਿਲੀਆਂ ਨੇ। ਭਾਜਪਾ ਨੇ ਵੀ ਕੋਈ ਕੱਦੂ ਤੀਰ ਨਹੀਂ ਮਾਰਿਆ। 10 ਸਾਲ ਦੀ ਇੰਨੀ ਕੁ ਸਭ ਤੋਂ ਵੱਧ ਉੱਥੇ ਮਹਿੰਗਾਈ ਤੇ ਅਨਇੰਪਲਾਇਮੈਂਟ ਸਾਰੇ ਸੂਬਿਆਂ ਤੋਂ ਵੱਧ ਜਿਹੜੀ ਉਹ ਹਰਿਆਣੇ 'ਚ ਰਹੀ। ਜਿਸ ਤਰੀਕੇ ਨਾਲ ਖੱਟਰ ਨੇ ਸੂਬੇ ਨੂੰ ਚਲਾਇਆ, ਡਿਕਟੇਟਰ ਬਣ ਕੇ ਚਲਾਇਆ। 6 ਮਹੀਨੇ ਪਹਿਲਾਂ ਤੁਸੀਂ ਆਪਣਾ ਮੁੱਖ ਮੰਤਰੀ ਬਦਲਤਾ, ਨਾਇਬ ਸਿੰਘ ਸੈਣੀ, ਚਲੋ ਠੰਡੇ ਜਿਹੇ ਦਿਮਾਗ ਦਾ ਬੰਦਾ ਸੀ, ਮਿਲਣਸਾਰ, ਉਹ ਇੱਕ ਵੱਖਰੀ ਗੱਲ ਆ, ਲੇਕਿਨ ਇਸ ਲੈਵਲ ਤੱਕ ਜਿਹੜੀ ਕਾਂਗਰਸੀ ਸੀ, ਚਲੋ 19-21 ਦਾ ਫਰਕ ਕੋਈ ਨਾ ਕੋਈ ਗੱਲ ਨਹੀਂ ਸੀ, ਇਸ ਲੈਵਲ ਤੇ ਫਰਕ ਹੋਣਾ ਜ਼ਰੂਰ ਕਿਤੇ ਨਾ ਕਿਤੇ ਗੜਬੜ ਜ਼ਰੂਰ ਹੈਗੀ ਆ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਪਿੱਛੇ ਲੈ ਚੱਲਾਂ। ਤੁਹਾਨੂੰ ਪਤਾ ਹੋਏ ਕਿ ਆਮ ਤੌਰ ਤੇ ਸੋਸ਼ਲ ਮੀਡੀਆ ਦੇ ਵਿੱਚ, ਅਖਬਾਰਾਂ 'ਚ ਇਹ ਚਰਚਾ ਹੁੰਦੀ ਸੀਗੀ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 60 ਸੀਟਾਂ ਜਿੱਥੋਂ ਭਾਜਪਾ ਜਿੱਤੀ ਆ, ਉਹ ਅਜਿਹੀਆਂ ਜਿੱਥੇ ਵੋਟਾਂ 2 ਲੱਖ ਪਈਆਂ ਤੇ ਨਿਕਲੀਆਂ 2.5 ਲੱਖ, 50 ਲੱਖ, 50 ਲੱਖ ਕਿੱਥੋਂ ਪੈ ਗਈਆਂ? ਉਹਦੀ ਜਾਂਚ ਤੇ ਕਰ ਲਓ, ਕਿਸੇ ਜਾਂਚ ਨਹੀਂ ਕੀਤੀ ਉਹਦੀ। ਫਿਰ ਇੱਕ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਹੋਏਗਾ ਫੈਜ਼ਾਬਾਦ ਦੀ ਸੀਟ ਜਿੱਥੇ ਮੰਦਿਰ ਬਣਾਇਆ ਸੀ ਉਹ ਸੀਟ ਹਾਰ ਜਾਂਦੇ ਆ। ਬਨਾਰਸ ਦੀ ਸੀਟ ਜਿੱਥੇ ਪ੍ਰਧਾਨ ਮੰਤਰੀ ਲੜਦੇ ਸੀ ਉਹ ਮਾਰਜਿਨ ਛੋਟੇ ਛੋਟੇ ਮਾਰਜਿਨ ਜਿੱਤਦੇ ਨੇ। ਉੱਥੇ ਵੀ 1.5 ਲੱਖ ਵੋਟ ਜਿਹੜੀ ਸੀ ਸੋਸ਼ਲ ਮੀਡੀਆ ਤੇ 1.5 ਲੱਖ ਵੋਟ ਵੱਧ ਕਿਉਂ ਗਈ ਆ? 11 ਲੱਖ ਵੋਟ ਪਈ ਆ ਤੇ 12.5 ਲੱਖ ਨਿਕਲੀ ਹੈ, ਪਰ ਕਿਸੇ ਬੋਦਰ ਨਹੀਂ ਕੀਤਾ। ਕਿਉਂ ਨਹੀਂ ਕੀਤਾ ਸਾਨੂੰ ਨਹੀਂ ਪਤਾ।
ਮਹਾਰਾਸ਼ਟਰ ਦੇ ਵਿੱਚ ਇੱਕ ਉਮੀਦਵਾਰ ਨੇ ਇਹ ਗੱਲ ਕਹੀ, ਬਕਾਇਦਾ ਤੌਰ ਤੇ ਚੋਣ ਕਮਿਸ਼ਨ ਕੋਲੋਂ ਮੰਗ ਕੀਤੀ ਵੀ ਜਿਹੜੀ ਮੇਰੀਆਂ 9, ਮੇਰੇ ਹਲਕੇ 'ਚ 9 ਵੀਵੀਪੈਟ ਮਸ਼ੀਨਾਂ ਨੇ, 9 ਦੀ ਮਿਲਨ ਕਰਾ ਦਿਓ ਇਹਨਾਂ ਦਾ ਵੀਵੀਪੈਟ ਦੀ ਪਰਚੀ ਦੇ ਨਾਲ ਤੇ ਬਕਾਇਦਾ ਤੌਰ ਤੇ ਮਸ਼ੀਨ ਦੇ ਨਾਲ। ਟੋਟਲੀ ਇਨਕਾਰ ਕਰਤਾ ਚੋਣ ਕਮਿਸ਼ਨ ਨੇ, ਇੰਨੀ ਗੱਲ ਕਹਿਤੀ, ਤੁਸੀਂ 150-200 ਬੰਦਾ ਲੈ ਆਓ, ਆਪਾਂ ਨਵੀਂ ਮਸ਼ੀਨ ਰੱਖ ਦਿੰਦੇ ਹਾਂ, ਉਹ ਤੇ ਵੇਖ ਲੈਂਦੇ ਆ। ਉਹ ਗੱਲ ਨਹੀਂ ਬਣਦੀ। ਉਹ ਕਹਿੰਦਾ ਉਹ ਕੱਢੋ ਤੁਸੀਂ, ਉਹ ਨਹੀਂ ਕੱਢੀਆਂ ਉਹਨਾਂ ਨੇ। ਮਤਲਬ ਕਿਤੇ ਨਾ ਕਿਤੇ ਨਾ ਕੋਈ ਨਾ ਕੋਈ ਗੜਬੜ ਜ਼ਰੂਰ ਕਿਤੇ ਹੈਗੀ। ਇਹ ਅਸੀਂ ਨਹੀਂ ਕਹਿੰਦੇ, ਇਹ ਮੀਡੀਆ ਕਹਿ ਰਿਹਾ। ਇਹ ਅੱਜ ਜਿਹੜੇ ਵੱਡੇ ਵੱਡੇ ਸਾਡੇ ਪੱਤਰਕਾਰ ਉਹ ਕਹਿ ਰਹੇ ਨੇ। ਵੇਖੋ, ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਪੱਤਰਕਾਰ ਨੇ ਮਹਾਰਾਸ਼ਟਰ 'ਚ ਇਹ ਗੱਲ ਕਹੀ ਸੀਗੀ, ਅਸ਼ੋਕ ਵਾਨਖੇੜੇ ਨੇ, ਉਹਨੇ ਇਹ ਗੱਲ ਕਹੀ ਸੀ ਵੀ ਮਹਾਰਾਸ਼ਟਰ ਦੇ ਵਿੱਚ ਹੁਣ ਤੱਕ ਜੋ ਮੈਂ ਸਰਵੇ ਕੀਤਾ ਵਾ, ਜਿਹੜੀ ਬੀਜੇਪੀ ਹੈ ਇਹ ਡਬਲ ਡਿਜਿਟ ਨਹੀਂ ਹੋ ਸਕਦੀ, ਮਤਲਬ 10 10 ਸੀਟਾਂ ਨਹੀਂ ਲੈ ਸਕਦੀ, ਵਾਕਿਆ 9 ਲਈਆਂ ਸੀ। ਅਗਾਂਹ ਵੀ ਭਵਿੱਖਬਾਣੀ ਕੀਤੀ ਉਹਨੇ ਵੀ ਮਹਾਰਾਸ਼ਟਰ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਉਹਨੂੰ 40 ਤੋਂ ਲੈ ਕੇ 50 ਵੱਧ ਤੋਂ ਸੀਟਾਂ ਨਹੀਂ ਮਿਲ ਸਕਦੀਆਂ। ਤੇ ਫਿਰ ਇਹੋ ਜਿਹੇ ਪੱਤਰਕਾਰ ਜਿਹੜੇ ਬੁੱਧੀਜੀਵੀ ਵਰਗ ਦੇ ਲੋਕ ਨੇ, ਹਰਿਆਣੇ ਦੇ ਪੱਤਰਕਾਰ ਜਿੰਨੇ ਵੀ ਸੀ, ਇੱਕ ਨੂੰ ਪੁੱਛਿਆ ਵੀ ਮੰਤਰੀ ਕਿੰਨੇ ਜਿੱਤਣਗੇ, ਕਹਿੰਦਾ ਤੁਸੀਂ ਇਹ ਪੁੱਛੋ ਵੀ ਕਿੰਨੇ ਹਾਰਨਗੇ, ਤੇ ਕਹਿੰਦਾ ਸਾਰੇ ਹੀ ਹਾਰਨਗੇ। ਇਸ ਕਰਕੇ ਜਿਸ ਤਰੀਕੇ ਨਾਲ ਫਿਰ ਲੀਡ 12 12 14 14 ਲੀਡ ਜਾਣੀ, ਇੰਨੀ ਗੱਲ ਹੈ ਕਿਤੇ ਕਿਤੇ ਗੜਬੜ ਹੈਗੀ ਆ, ਪਰ ਇਹਨਾਂ ਨੂੰ ਇਹਦਾ ਖਮਿਆਜਾ ਆਖਰਕਾਰ ਭੁਗਤਣਾ ਪਊਗਾ ਇੱਕ ਨਾ ਇੱਕ ਦਿਨ। ਅਗਲੀ ਗੱਲ, ਕਿਸਾਨਾਂ ਤੇ ਕਿਸੇ ਵੇਲੇ ਵੀ ਗੋਲੀ ਚੱਲ ਸਕਦੀ ਹੋ, ਇਹ ਮੇਰੀ ਗੱਲ ਨੋਟ ਕਰ ਲਓ। ਕਿਸਾਨਾਂ ਤੇ ਕਿਸੇ ਵੇਲੇ ਵੀ ਤਸ਼ੱਦਦ ਹੋ ਸਕਦਾ। ਕਿਉਂ? ਕਿਸਾਨਾਂ ਦੀ ਸਰਕਾਰ ਤੇ ਬਣ ਗਈ ਆ, ਮੀਟਿੰਗ ਕਰਕੇ ਫਿਰ ਵਧਣਾ ਉਧਰ ਨੂੰ ਵੀ ਅਸੀਂ ਗਾਂਹ ਜਾਣਾ ਵਾ, ਐਤਕੀ ਗੋਲੀ ਚੱਲੇਗੀ ਉੱਥੇ, ਕਿਸਾਨ ਮਰਨਗੇ, ਹਾਲਾਤ ਖਰਾਬ ਹੋਣਗੇ ਹਰਿਆਣੇ ਦੇ ਵਿੱਚ। ਇਹ ਤੁਹਾਨੂੰ ਮੈਂ ਦੱਸ ਦਿਆਂ, ਕਿਉਂ ਇਹਨਾਂ ਨੂੰ ਇੰਨਾ ਕੁ ਹੰਕਾਰ ਹੋ ਗਿਆ ਵੀ ਤੀਜੀ ਵਾਰ ਜਿੱਤ ਗਏ, ਸਾਡਾ ਕੋਈ ਕੀ ਵਿਗਾੜ ਲੂ ਹੁਣ। ਜਦੋਂ ਬੰਦੇ ਤੇ ਇਹ ਹੰਕਾਰ ਹੁੰਦਾ ਨਾ, ਫਿਰ ਉਹਨੂੰ ਜਿਹੜੀ ਉਹਦੀ ਮੱਤ ਮਾਰੀ ਜਾਂਦੀ ਹੈ। ਤੇ ਰੱਬ ਕਹਿੰਦਾ, ਆਂਹਦੇ ਹੁੰਦੇ ਜਦੋਂ ਕਿਸੇ ਦਾ ਬੇੜਾ ਗਰਕ ਕਰਨਾ ਰੱਬ ਨੇ, ਉਦੋਂ ਸੱਟ ਨਹੀਂ ਮਾਰਦਾ, ਉਦੋਂ ਮੱਤ ਹੀ ਮਾਰਦਾ, ਇਹਨਾਂ ਦੀ ਮੱਤ ਮਰ ਜਾਣੀ ਉੱਥੇ। ਇਸ ਕਰਕੇ ਅਸੀਂ ਨਹੀਂ ਕਹਿੰਦੇ ਵੀ ਇਹ ਮੈਂਡੇਟ ਜੋ ਮਿਲਿਆ ਠੀਕ ਆ, ਉਹਨੂੰ ਵਧਾਈ ਹੋਵੇ, ਉੱਥੋਂ ਦੇ ਮੁੱਖ ਮੰਤਰੀ ਵਧਾਈ ਹੋਵੇ, ਲੇਕਿਨ ਲੋਕਾਂ ਦੇ ਵਿੱਚ ਚਰਚਾ ਜ਼ਰੂਰ ਆ, ਲੋਕਾਂ ਦੇ ਵਿੱਚ ਅਚੰਭਾ ਜ਼ਰੂਰ ਆ ਵੀ ਇਹ ਜਿੱਤ ਕਿਵੇਂ ਗਏ ਆ। ਫਿਰ ਵੇਖੋ 51 ਸੀਟਾਂ ਲੈ ਗਏ ਨੇ, ਪਿਛਲੀ ਵਾਰੀ 40 ਸੀਗੀ, ਉਦੋਂ ਪਿਛਲੀ 45 ਕਿ 47 ਸੀ, ਇੰਨੀਆਂ ਸੀਗੀਆਂ, ਐਤਕੀ 51 ਲੈ ਗਏ। ਇਹ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਕਾਊਂਟ ਕਰਨਗੀਆਂ, ਜੇ ਕਾਊਂਟ ਕਰਨਗੀਆਂ ਤੇ ਫਿਰ ਤੁਹਾਨੂੰ ਪਤਾ ਤਾਂ ਨੁਕਸਾਨ ਵੀ ਤੇ ਉਠਾਉਣਾ ਪਊਗਾ। ਹਮੇਸ਼ਾ ਹੀ ਤੁਹਾਨੂੰ ਪਤਾ ਜਿਹੜੀ ਇੰਡੀਆ ਦੀ ਆਪਣੀ ਬੈਲਟ, ਜਿਹੜੀ ਬੀਜੇਪੀ ਦੀ ਬੈਲਟ ਸੀਗੀ, ਉੱਥੇ ਤਾਂ ਵੋਟਾਂ ਬੜੀਆਂ ਘੱਟ ਪਈਆਂ। ਜੇ ਬਾਕੀ ਬੈਲਟ 60% ਪਈ ਆ ਤਾਂ ਉੱਥੇ 41% 40% ਵੋਟਾਂ ਪਈਆਂ, ਫਿਰ 15-15 ਹਜ਼ਾਰ ਤੇ ਕਿਵੇਂ ਜਿੱਤ ਗਏ ਉੱਥੇ ਜੀ?
ਇਹ ਗੱਲਾਂ ਕਾਊਂਟ ਕਰਦੀਆਂ ਵਾ, ਇਹਨਾਂ ਦਾ ਬਕਾਇਦਾ ਤੌਰ ਤੇ ਇਹਨਾਂ ਦਾ ਹਿਸਾਬ ਕਿਤਾਬ ਦੇਣਾ ਪਊਗਾ। ਵੇਖੋ ਫਿਰ ਇੰਡੀਪੈਂਡੈਂਟ ਤੇ ਬਸਪਾ ਵਾਲਿਆਂ ਨੂੰ ਜਿਹੜੀ ਵੋਟ ਬੈਂਕ ਮਿਲੀ ਉੱਥੇ, ਆਪ ਦਾ ਸੂਬੜਾ ਸਾਫ ਹੋ ਗਿਆ।
ਆਮ ਆਦਮੀ ਪਾਰਟੀ ਦੀ ਕੋਈ ਵੋਟ ਨਹੀਂ, ਸੀਟ ਨਹੀਂ ਆਈ ਭੱਟੀ ਸਾਹਿਬ।
ਸੀਟ ਕੀ ਜ਼ਮਾਨਤਾਂ ਸਾਰੀ ਜ਼ਬਤ ਹੋ ਗਈਆਂ ਉਹਨਾਂ ਦੀਆਂ। ਹਾਂ, ਇੱਕ ਵਾਧਾ ਹੋ ਗਿਆ, ਆਮ ਆਦਮੀ ਪਾਰਟੀ ਨੂੰ ਡੋਡਾ ਤੋਂ ਜਿਹੜਾ ਸੀ ਨਾ ਮਲਕ ਉਮੀਦਵਾਰ ਖੜਾ ਕੀਤਾ ਸੀ ਨਾ ਕਸ਼ਮੀਰ 'ਚ, ਉਹ ਜਿੱਤ ਗਿਆ।
ਉਹ ਜਿੱਤ ਗਿਆ, ਹਾਂ।
ਉਹਦੇ ਜਿੱਤਣ ਤੋਂ ਬਾਅਦ ਉਹ ਇਹਨਾਂ ਨਾਲ ਰਹਿੰਦਾ ਕਿ ਨਹੀਂ ਰਹਿੰਦਾ ਪਤਾ ਕੋਈ ਨਹੀਂ, ਕੋਈ ਇਕੱਲਾ ਦੇਗਾ, ਜਿੱਥੇ ਮਰਜ਼ੀ ਚੱਲ ਜਾਏ, ਉਹਦੇ ਤੇ ਕੋਈ ਐਂਟੀ ਡਿਫੈਕਸ਼ਨ ਲਾਅ ਲਾਗੂ ਨਹੀਂ ਹੋਣਾ। ਪੋਸੀਬਿਲਿਟੀ ਆਉਣ ਵਾਲੇ ਸਮੇਂ 'ਚ ਉਹ ਕਾਂਗਰਸ ਵੀ ਜਾ ਸਕਦਾ ਵਾ, ਨੈਸ਼ਨਲ ਕਾਨਫਰੰਸ ਜਾ ਸਕਦਾ ਵਾ, ਲੇਕਿਨ ਉਹਨਾਂ ਨੂੰ ਲੋੜ ਨਹੀਂ। ਜੇ ਲੋੜ ਪਊਗੀ ਤੇ ਉਹ ਇਹਨਾਂ ਨੂੰ ਵਰਤਣਗੇ, ਇਹ ਜਾਣਗੇ ਉਹ ਪਾਸੇ। ਅੱਜ ਬਕਾਇਦਾ ਤੌਰ ਤੇ ਕੇਜਰੀਵਾਲ ਨੇ ਵੀ ਕਿਹਾ, ਵੇਖ ਲੈਣ ਯਾਰ, ਤੁਹਾਨੂੰ ਕਹਿੰਦੇ ਸਮਝੌਤਾ ਕਰ ਲਓ, ਭਾਈ ਸਮਝੌਤੇ ਤੇ ਤੁਸੀਂ ਭੱਜੇ ਹੋ। ਦੀਪਕ ਬਾਬਰੀਆ ਜਦੋਂ ਹਸਪੀਟਲ ਗਿਆ, ਉਹਨੇ ਕਿਹਾ ਜੀ ਮੈਂ ਸ਼ਾਮਾਂ ਤੱਕ ਸਵੇਰ ਤੱਕ ਆ ਜਾਣਾ, ਵੇਟ ਕਰ ਲਓ, ਤੁਸੀਂ ਆਪਣੇ ਉਮੀਦਵਾਰ ਲਾਉਣ ਦਿੱਤੇ ਕਿ ਤੁਹਾਨੂੰ ਚਾਬੀ ਕਿਤੋਂ ਹੋਰ ਭਰੀ ਸੀਗੀ, ਤੁਸੀਂ ਆਹ ਕੁਛ ਕਰਨਾ ਜਾ ਕੇ, ਤੁਹਾਡੀ ਤੇ ਬੇਇੱਜ਼ਤੀ ਇਸੇ ਕਰਕੇ ਹੋਈ ਸੀ ਵੀ ਤੁਸੀਂ ਜਾ ਕੇ ਹਰਿਆਣੇ ਜਾ ਕੇ ਜਿਹੜਾ ਉਹ ਕਾਂਜੀ ਪਾਉਣੀ ਦੁੱਧ 'ਚ ਤੁਸੀਂ ਭਾਈ ਤੁਸੀਂ। ਇਸ ਕਰਕੇ ਚਲੋ ਮੈਂ ਗੱਲ ਕਹਿੰਦਾ, ਆਮ ਆਦਮੀ ਪਾਰਟੀ ਨੇ ਦਹੀਂ ਦੇ ਭੁਲੇਖੇ ਹੁਣ ਜਿਹੜੀ ਆ ਉਹ ਕਪਾਹ ਖਾ ਲਈ ਆ, ਇਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਊਗਾ ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਆਪਾਂ ਪੰਥਕ ਸਿਆਸਤ ਵੱਲ ਮੋੜਾ ਪਾਈਏ। ਪੰਥਕ ਸਿਆਸਤ ਜਿੱਦਾਂ ਆਪਾਂ ਸਵੇਰੇ ਵੀ ਪ੍ਰੋਗਰਾਮ ਜਿਹੜਾ ਡਿਸਕਸ ਕੀਤਾ ਸੀ, ਉਸ 'ਚ ਵੀ ਚਰਚਾ ਕੀਤੀ ਸੀਗੀ ਵੀ 28 ਤਰੀਕ ਨੂੰ ਜਿਹੜਾ ਇਜਲਾਸ ਹੈ, ਤੇ ਹੁਣ ਖਬਰ ਆ ਰਹੀ ਹੈ ਕਿ ਬੀਬੀ ਜਗੀਰ ਕੌਰ ਹੋਣਾ ਨੇ ਸੰਤ ਬਲਬੀਰ ਸਿੰਘ ਘੁੰਨਸ ਹੋਣਾ ਦੇ ਨਾਲ, ਮੈਂ ਕਿਹਾ ਬਰਨਾਲੇ ਹੀ ਰਹਿੰਦੇ ਆ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ।
ਸੰਤ ਬਲਬੀਰ ਸਿੰਘ ਘੁੰਮਣ ਘੁੰਸ ਜਿਹੜੇ ਨਾ ਜੀ, ਉਹ ਕਿਸਮਤ ਦੇ ਬੜੀ ਬਲੀ ਨੇ।
ਘੁੰਨਸ ਸਰ, ਸੰਤ ਬਲਬੀਰ ਸਿੰਘ ਘੁੰਨਸ ਹੋਣੀ, ਹਾਂਜੀ।
ਘੁੰਨਸ ਸੰਤ ਬਲਬੀਰ ਸਿੰਘ ਘੁੰਨਸ ਉਹਨਾਂ ਦਾ ਪਿੰਡ ਆ, ਉੱਥੇ ਚੰਨਣਵਾਲ ਜਿਹੜਾ ਹੈ ਹਲਕਾ ਵਾ ਐਸਜੀਪੀਸੀ ਦਾ, ਉੱਥੋਂ ਜਿੱਤੇ ਨੇ। ਇਹਨਾਂ ਦਾ ਆਪਣਾ ਡੇਰਾ ਵੀ ਆ। ਇਹਨਾਂ ਦੇ ਘਰ ਜਾ ਕੇ, ਇਹਨਾਂ ਦੀ ਕੋਠੀ ਦੇ ਵਿੱਚ ਜਾ ਕੇ ਬੀਬੀ ਜਗੀਰ ਕੌਰ ਨੇ ਕਰੀਬ 1 ਘੰਟਾ ਸੰਤ ਘੁੰਨਸ ਨਾਲ ਜਿਹੜੀ ਸੀ ਉਹ ਇੱਕ ਬੰਦ ਕਮਰਾ ਮੀਟਿੰਗ ਕੀਤੀ ਹੈ। ਜੇ ਬੰਦ ਕਮਰਾ ਮੀਟਿੰਗ ਕੀਤੀ ਹੈ ਤੇ ਫਿਰ ਉੱਥੇ ਕੋਈ ਨਵੀਂ ਇਹਨਾਂ ਨੇ ਆਪਣੀ ਪ੍ਰਪੋਜ਼ਲ ਵੀ ਬਣਾਈ ਹੋਊਗੀ, ਸਕੀਮ ਵੀ ਕੋਈ ਹੋਊਗੀ ਕਿ ਹੁਣ ਤੇ ਜਿਹਦੇ ਬੀਬੀ ਨੇ ਜਾ ਕੇ ਮੁਲਾਕਾਤ ਕੀਤੀ ਹੈ ਤੇ ਸਪਸ਼ਟ ਹੋ ਗਿਆ ਨਾ, ਬੀਬੀ ਹੁਣ ਚੋਣ ਲੜੇਗੀ ਧਾਮੀ ਦੇ ਖਿਲਾਫ। ਆਪਾਂ ਕੱਲ ਵੀ ਗੱਲ ਕੀਤੀ ਸੀ, ਫਿਰ ਕਰਦੇ ਹਾਂ, ਕਿਉਂਕਿ ਬੀਬੀ ਜਗੀਰ ਕੌਰ ਨੇ ਜਿਸ ਤਰੀਕੇ ਨਾਲ 2022 ਦੇ ਵਿੱਚ ਬਕਾਇਦਾ ਤੌਰ ਤੇ ਚੋਣ ਲੜੀ ਤੇ 42 ਵੋਟਾਂ ਲਈਆਂ, ਤੇ ਜਦ ਕਿ ਜਿਹੜਾ ਸੀ ਧਾਮੀ 1904 ਵੋਟਾਂ ਮਿਲੀਆਂ। ਅੱਜ ਸੁਖਬੀਰ ਸਿੰਘ ਬਾਦਲ ਉਸ ਪੋਜੀਸ਼ਨ ਦੇ ਵਿੱਚ ਨਹੀਂ।
ਵੀ ਜਾ ਕੇ ਹਰ ਮੈਂਬਰ ਨਾਲ ਘਰ ਘਰ ਜਾ ਕੇ ਗੱਲ ਕਰ ਸਕੇ। ਕਿਉਂ ਅੱਜ ਕੱਲ੍ਹ ਪੰਥ ਤੋਂ ਛੇਕਿਆ ਪਿਆ, ਪੰਥ ਤੋਂ ਛੇਕਿਆ ਹੋ ਕੇ ਕਿਸੇ ਮੈਂਬਰ ਨੇ ਕਹਿਣਾ ਤੂੰ ਮੇਰੇ ਘਰ ਆ, ਜਿਹਦੇ ਘਰ ਗਿਆ ਰੌਲਾ ਪੈ ਜਾਣਾ ਵੀ ਰੋਟੀ ਬੇਟੀ ਸਾਂਝ ਰੱਖੀ ਤੁਸੀਂ ਇੱਕ ਛੇਕੇ ਹੋਏ ਵਿਅਕਤੀ ਨਾਲ। ਇਸ ਕਰਕੇ ਉਹਨਾਂ ਦੀ ਸਥਿਤੀ ਥੋੜ੍ਹੀ ਜਿਹੀ ਕਮਜ਼ੋਰ ਆ। ਹਾਂ, ਆਪਣੇ ਬੰਦੇ ਭੇਜਣਗੇ, ਫੋਨ ਤੇ ਗੱਲ ਕਰਨਗੇ, ਪੂਰੀ ਪ੍ਰਕਿਰਿਆ ਡੋਮਣ ਕੋਈ ਗੱਲ ਨਹੀਂ, ਲੇਕਿਨ ਇਹ ਜ਼ਰੂਰ ਆ ਵੀ ਬੀਬੀ ਇਸ ਵੇਲੇ ਪੂਰੀ ਸਰਗਰਮ ਆ। ਜਦੋਂ 2022 ਸੀਗਾ, ਚੰਦੂ ਮਾਜਰਾ ਬਕਾਇਦਾ ਤੌਰ ਤੇ ਸਾਡੇ ਸੁਰਜੀਤ ਸਿੰਘ ਰੱਖੜਾ, ਸਰਦੂਲ ਸਿਕੰਦਰ ਸਿੰਘ ਮਲੂਕਾ, ਗੁਰਪ੍ਰਤਾਪ ਸਿੰਘ ਵਡਾਲਾ, ਇਹ ਲਾਈਕ ਜਿਹੜੇ ਲੀਡਰ ਸੀ ਨਾ, ਇਹ ਸਾਰੇ ਬੀਬੀ ਜਗੀਰ ਕੌਰ ਦੇ ਖਿਲਾਫ ਸੀ ਤੇ ਇਹ ਹੱਕ ਸੀ ਸੁਖਬੀਰ ਸਿੰਘ ਬਾਦਲ ਦੇ ਉਮੀਦਵਾਰ ਦੇ। ਦੂਸਰੀ ਚੀਜ਼, ਹਰਜਿੰਦਰ ਸਿੰਘ ਧਾਮੀ ਦੀ ਇਮਾਨਦਾਰੀ ਤੇ ਅਸੀਂ ਕੋਈ ਸ਼ੱਕ ਨਹੀਂ ਕਰਦੇ, ਲੇਕਿਨ ਇਹ ਵੀ ਦੱਸਦੇ ਵੀ 3 ਸਾਲਾਂ ਦੇ ਵਿੱਚ ਇਹਨੇ ਵੀ ਕਿਹੜਾ ਕੱਦੂ ਤੀਰ ਮਾਰਿਆ ਕਿਤੇ, ਕੋਈ ਇੱਕ ਕੰਮ ਗਿਣਾ ਦੇ ਜਿਹੜਾ ਪੰਥਕ ਕੀਤਾ ਹੋਵੇ। ਇਹਦੀ ਟੈਨਿਓਰ ਦੇ ਵਿੱਚ ਇਹ ਜ਼ਰੂਰ ਹੋਇਆ ਵਾ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜੇ ਡੀਸੀ ਨੂੰ ਮਿਲ ਜਾਵੇ ਤੇ ਕੋਈ ਡੀਸੀ ਮਿਲੇ ਹੀ ਨਾ, ਇਹ ਜ਼ਰੂਰ ਹੋਇਆ ਵਾ। ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ, ਭਾਵੇਂ ਆਪਣੀ ਸਰਕਾਰ ਹੋਵੇ ਜਾਂ ਨਾ ਹੋਵੇ, ਜ਼ਿਲ੍ਹੇ ਦਾ ਡੀਸੀ ਤੇ ਐਸਐਸਪੀ ਆ ਕੇ ਮਿਲਦਾ ਸੀ, ਜੇ ਟੌਹੜਾ ਸਾਹਿਬ ਮੈਂ ਇੱਥੇ ਐਸਐਸਪੀ ਲੱਗਾ, ਮੈਂ ਡੀਸੀ ਲੱਗਾ, ਕੋਈ ਸੇਵਾ ਦੱਸੋ ਕੀ ਨਾ, ਆਪ ਆਉਂਦੇ ਸੀ ਮਿਲਣ ਵਾਸਤੇ। ਤੇ ਉਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਇੱਕ ਬਿਆਨ ਆਉਂਦਾ ਸੀ ਨਾ, ਤੇ ਸਰਕਾਰਾਂ ਹਿੱਲਦੀਆਂ ਸੀਗੀਆਂ। ਅੱਜ ਸਰਕਾਰਾਂ ਕੀ ਹਿੱਲਣੀਆਂ, ਅੱਜ ਤੇ ਕਿੱਥੋਂ ਉਹਦਾ ਘੱਟਾ ਨਹੀਂ ਉੱਡਦਾ ਕਿਤੇ, ਬਿਆਨ ਜਿੰਨੇ ਮਰਜ਼ੀ ਦੇ ਦੇ, ਤੇ ਕਰਦੇ ਵੀ ਇਹੋ ਕੁਝ ਹੀ ਆ। ਸ਼੍ਰੋਮਣੀ ਕਮੇਟੀ ਕੋਲ ਇਹੋ ਚੀਜ਼ ਰਹਿ ਗਈ ਹੁਣ, ਜੇ ਚੰਗਾ ਹੋ ਗਿਆ ਤਾਂ ਉਹਦੀ ਉਸਤਤ ਕਰਦੇ ਹੋ, ਮਾੜਾ ਹੋ ਗਿਆ ਤਾਂ ਨਿਖੇਧੀ ਕਰਦੇ, ਇਹ ਤੋਂ ਵੱਧ ਅਗਾਂਹ ਤੁਰਦੇ ਹੀ ਨਹੀਂ ਹੈ। 25 ਲੱਖ ਤੁਸੀਂ ਫਾਰਮ ਲੈ ਕੇ ਬੈਠੇ ਪਏ, ਅਸੀਂ ਗਵਰਨਰ ਨੂੰ ਦੇਵਾਂਗੇ, ਅਸੀਂ ਰਾਸ਼ਟਰਪਤੀ ਨੂੰ ਦੇਵਾਂਗੇ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕरें, ਕਿੱਥੇ ਦਿਓ 25 ਲੱਖ ਦੇ? ਤੁਹਾਡੇ ਤਾਂ ਅੱਗੇ ਟਰੱਕ ਨਹੀਂ ਜਾਣ ਦਿੱਤੇ ਜਿੱਥੋਂ ਤੋਂ ਪੁੱਜਣ ਵਾਸਤੇ, ਲਏ ਹੀ ਨਹੀਂ ਕਿਸੇ ਤੁਹਾਡੇ ਕੋਲੋਂ। ਸ਼੍ਰੋਮਣੀ ਕਮੇਟੀ ਤੇ ਜਿਹੜੀ ਆ ਬੁਨਿਆਦ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਪਹਿਲਾਂ ਰੱਖੀ ਗਈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਸ਼੍ਰੋਮਣੀ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਾ ਸੀ, ਉਹਦੇ ਅਧੀਨ ਸੀਗਾ। ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਵਾ, ਅੱਜ ਸ਼੍ਰੋਮਣੀ ਕਮੇਟੀ ਅਕਾਲੀ ਦਲ ਦੇ ਅਧੀਨ ਹੋ ਰਹੀ ਪਈ ਹੈ। ਇਸ ਕਰਕੇ ਭਾਵੇਂ ਅਸੀਂ ਹਰਿੰਦਰ ਸਿੰਘ ਧਾਮੀ ਤੇ ਕਿਸੇ ਪ੍ਰਕਾਰ ਦਾ ਕੋਈ ਇਲਜ਼ਾਮ ਨਹੀਂ ਲਾਉਂਦੇ, ਲੇਕਿਨ ਕੀਤਾ ਵੀ 3 ਸਾਲ ਚ ਕੁਛ ਨਹੀਂ, ਤੇ ਐਤਕੀ ਜਿਹੜਾ ਮੁਕਾਬਲਾ ਉਹ ਸਖਤ ਹੋਏਗਾ। ਬੀਬੀ ਜਗੀਰ ਕੌਰ ਸੁਣੀ ਦਾ ਇਸ ਵੇਲੇ 65 ਮੈਂਬਰ ਹੈਗੇ ਆ, ਜੇ 5 ਉਹ ਹੋਰ ਪੈਦਾ ਕਰਨ ਚ ਕਾਮਯਾਬ ਹੋ ਗਏ ਤੇ ਫਿਰ ਸ਼ਾਇਦ ਐਤਕੀ ਉਲਟ ਪੁਲਟ ਹੋ ਜੇ। ਤੇ ਉਲਟ ਪੁਲਟ ਜਦੋਂ ਹੋ ਜਾਂਦਾ ਵਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ, ਅਕਾਲੀ ਦਲ ਉਸੇ ਨੂੰ ਮਾਨਤਾ ਮਿਲਣੀ ਹੈ ਜਿਹਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਵਾ। ਜੀ।
ਜੀ, ਪਰ ਭੱਟੀ ਸਾਹਿਬ, ਸਵਾਲ ਇੱਕ ਇੱਥੇ ਇਹ ਵੀ ਖੜਾ ਹੁੰਦਾ ਨਾ ਬਈ ਸੁਖਬੀਰ ਬਾਦਲ ਇਸ ਵੇਲੇ ਐਕਟਿਵ ਨਹੀਂ ਹੈਗੇ, ਭਾਵਾਂ ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਹੋਇਆ, ਤੇ ਧੜੇਬੰਦੀ ਜਿਹੜੀ ਇਸ ਵੇਲੇ ਹਾਵੀ ਹੋ ਰਹੀ ਆ ਉਹ ਤਾਂ ਸੁਧਾਰ ਲਹਿਰ ਵਾਲੇ ਹੋ ਰਹੇ ਆ, ਜਿੱਦਾਂ ਬੀਬੀ ਜੀ ਅੱਜ ਮੁਲਾਕਾਤ ਕਰ ਰਹੇ, ਜਿੱਦਾਂ ਤੁਸੀਂ ਆਪ ਵੀ ਕਿਹਾ, ਤਾਂ ਇਹ ਸਭ ਦੇ ਵਿੱਚ ਜਿਹੜੇ ਭੂੰਦੜ ਸਾਹਿਬ ਦਾ ਧੜਾ ਕਹਿ ਲਈਏ, ਧੜਾ ਕਹਿਣਾ ਨਹੀਂ ਚਾਹੀਦਾ ਹੈ, ਤਾਂ ਇੱਕੋ ਹੀ ਨੇ, ਸੁਧਾਰ ਲਹਿਰ ਬਣੀ ਆ ਤੇ ਦੂਸਰੇ ਪਾਸੇ ਭੂੰਦੜ ਸਾਹਿਬ ਹੋਣੀ ਆ, ਤੇ ਇਹ ਮਤਲਬ ਆਪਸ ਦੇ ਵਿੱਚ ਟਕਰਾਅ ਦੀ ਸਥਿਤੀ ਬਣ ਗਈ ਆ, ਇਹ ਕਿੱਦਾਂ ਨਜਿੱਠਿਆ ਕਿੱਦਾਂ ਜਾਊਗਾ ਇਹਦੇ ਨਾਲ?
ਵੇਖੋ, ਅਕਾਲੀ ਦਲ ਤੇ ਹੈਗਾ ਹੀ ਹੈ। ਅਸੀਂ ਅੱਗੇ ਕਹਿੰਦੇ ਦਾਗੀ ਤੇ ਬਾਗੀ,
ਜੀ ਜੀ
ਅਸੀਂ ਦਾਗੀ ਤੇ ਬਾਗੀ ਕਿਹਾ ਸੀ, ਮੁੜ ਕੇ ਸਾਰਿਆਂ ਨੇ ਕਹਿੰਦੇ ਹੁੰਦੇ ਸੀ ਇੱਕ ਲਕਬ ਬਣ ਗਿਆ ਦਾਗੀ ਤੇ ਬਾਗੀ। ਹੁਣ ਉਹਨਾਂ ਤੇ ਦਾਗ ਲੱਗ ਚੁੱਕਾ ਸੁਖਬੀਰ ਸਿੰਘ ਬਾਦਲ ਤੇ।
ਹੂੰ
ਸੁਖਬੀਰ ਸਿੰਘ ਬਾਦਲ ਹੋਰਾਂ ਬਾਰੇ ਜਿਹੜੀ ਆਪਾਂ ਇਤਿਹਾਸ ਦੀ ਗੱਲ ਕੀਤੀ ਸੀ, ਮੈਨੂੰ ਕਿਸੇ ਨੇ ਇਹ ਗੱਲ ਕਹੀ ਆ ਕੇ ਦੱਸੀ, ਕਿਤੇ ਫੋਰਨ ਤੋਂ ਫੋਨ ਆਇਆ, ਕਹਿੰਦਾ ਅੱਜ ਤੋਂ 20-25 ਸਾਲ ਪਹਿਲਾਂ ਬਕਾਇਦਾ ਤੌਰ ਤੇ ਜੈਤੋ ਦੇ ਗੁਰਦੁਆਰੇ ਬਾਅਦ ਬਕਾਇਦਾ ਤੌਰ ਤੇ ਇੱਕ ਬੋਰਡ ਲੱਗਾ ਹੁੰਦਾ ਸੀ। ਇਹ ਲੋਕ ਸੀ ਜਿਨ੍ਹਾਂ ਨੇ ਸਾਡੇ ਜਿਹੜੇ ਇਨਕਲਾਬ ਲੱਗੇ ਸੀ, ਜਾਂਦੇ ਸੀ ਗੁਰਦੁਆਰਾ ਆਜ਼ਾਦ ਕਰਾਉਣ ਵਾਸਤੇ ਬਾਬੇ, ਉਹਨਾਂ ਨੂੰ ਮਾਰਨ ਵਾਸਤੇ ਇਹਨਾਂ ਲੋਕਾਂ ਨੇ ਜ਼ਹਿਰ ਪਾਇਆ ਸੀ, ਜਿਹੜੇ ਜਥੇ ਜਾਂਦੇ ਸੀਗੇ। ਹੁਣ ਉਹ ਜਿਹੜਾ ਬੋਰਡ ਜਦੋਂ ਇਹਨਾਂ ਦਾ ਕਬਜ਼ਾ ਆਇਆ 99 ਚ, ਇਹਨਾਂ ਬੋਰਡ ਬਹੁਤ ਸਾਰਾ ਲਵਾਤਾ ਉੱਥੇ, ਲੇਕਿਨ ਉਸ ਤੋਂ ਪਹਿਲਾਂ ਉੱਥੇ ਬੋਰਡ ਸੀ। ਇਸ ਕਰਕੇ ਉਹ ਚੀਜ਼ਾਂ ਵੀ ਕਾਊਂਟ ਕਰਦੀਆਂ ਨੇ। ਤੇ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਜਿਹੜੀ ਹੁਣ ਪੂਛ ਲੱਗ ਗਈ ਹੈ ਨੇ, ਇਹਨਾਂ ਨੂੰ ਬਕਾਇਦਾ ਤੌਰ ਤੇ ਵੀ ਪੰਜ ਛੇਕਿਆ ਵਾ, ਇਹ ਪੂਛ ਲੱਥਣੀ ਜੋ ਮਰਜ਼ੀ ਕਰ ਲੈਣ, ਜਿੰਨੀਆਂ ਮਰਜ਼ੀ ਇਹ ਸਜ਼ਾਵਾਂ ਭੁਗਤ ਲੈਣ, ਜਿੰਨੀ ਮਰਜ਼ੀ ਸੇਵਾ ਕਰਨ, ਉਹ ਪੂਛ ਨਹੀਂ ਲੱਥਣੀ, ਜਿੱਦਾਂ ਪਹਿਲੀ ਪੂਛ ਨਹੀਂ ਲੱਗੀ ਲੱਥੀ। ਦੂਸਰੀ ਚੀਜ਼, ਜਿਹੜਾ ਕੰਮ ਸੁਖਬੀਰ ਸਿੰਘ ਬਾਦਲ ਆਪ ਕਰ ਸਕਦੇ ਆ, ਉਹ ਭੂੰਦੜ ਸਾਹਿਬ ਦੇ ਵੱਸ ਦਾ ਰੋਗ ਨਹੀਂ। ਲੇਕਿਨ ਫਿਰ ਵੀ ਮੈਂ ਦੱਸ ਦਿਆਂ ਕਿ ਬੀਬੀ ਜਗੀਰ ਕੌਰ ਵਾਸਤੇ ਇੰਨਾ ਸੌਖਾ ਵੀ ਨਹੀਂ ਹੈਗਾ ਕਿ ਭੱਜੀ ਜਾਂਦੀ ਉਹ ਜਿੱਤ ਜੂਗੀ, ਨਹੀਂ, ਉਹਨੂੰ ਉੱਥੇ ਬਹੁਤ ਮਿਹਨਤ ਕਰਨੀ ਪੈਣੀ। ਇਕੱਲੀ ਉਹਨੂੰ ਨਹੀਂ, ਜਿੰਨੇ ਵੀ ਸੁਧਾਰ ਲਹਿਰ ਦੇ ਲੀਡਰ ਨੇ, ਚੰਦੂ ਮਾਜਰਾ ਵਾ, ਢੀਂਡਸਾ ਵਾ, ਪਰਮਿੰਦਰ ਆ, ਫਿਰ ਰੱਖੜਾ ਵਾ, ਫਿਰ ਆਪਣਾ ਸਿਕੰਦਰ ਸਿੰਘ ਮਲੂਕਾ ਵਾ, ਫਿਰ ਵਡਾਲਾ ਵਾ, ਹੋਰ ਜਿਹੜੇ ਲੀਡਰ ਹੈਗੇ ਨੇ। ਪਹਿਲਾਂ ਕੀ ਸੀਗਾ, ਪਿਛਲੀ ਵਾਰੀ ਉਹਨੂੰ ਭਾਈ ਮਨਜੀਤ ਸਿੰਘ, ਬੀਬੀ ਕਿਰਨਜੋਤ ਕੌਰ, ਬਾਬਾ ਸਿੰਘ, ਇਹ ਸਾਰੀਆਂ ਵੋਟਾਂ ਜਿਹੜੀਆਂ ਸੀ ਨਹੀਂ ਮਿਲੀਆਂ ਸੀ। ਇਹ 10-12 ਵੋਟਾਂ ਐਤਕੀ ਨੂੰ ਮਿਲਣ ਦੀ ਆਸ ਹੈਗੀ ਆ ਵੀ ਉਹ ਸਾਰੇ ਇਹਦੇ ਨਾਲ ਸੁਧਾਰ ਲੈਣ ਤੁਰੇ ਨੇ ਅੱਜ। ਜੇ ਉਹ 10-12 ਵੋਟਾਂ ਮਿਲ ਜਾਂਦੀਆਂ ਤੇ ਆਟੋਮੈਟਿਕਲੀ 20-52 ਹੋ ਗਈਆਂ।
ਹੂੰ
ਲੇਕਿਨ ਜਿਹੜੇ ਉਸ ਤੋਂ ਇਲਾਵਾ ਜਿਹੜੇ ਰੱਖੜਾ ਸਾਹਿਬ ਕੋਲ 4-5 ਵੋਟਾਂ ਹੈਗੀਆਂ ਵਾ, ਢੀਂਡਸਾ ਸਾਹਿਬ ਦੀ ਆਪਣੀ ਵੋਟਾਂ ਹੈਗੀਆਂ ਨੇ, ਚੰਦੂ ਮਾਜਰਾ ਵੀ 1-2 ਹੋਣਗੀਆਂ, 2-4 ਵੋਟਾਂ ਵਡਾਲੇ ਕੋਲ ਵੀ ਹੋਣਗੀਆਂ, ਇਹ ਸਾਰੇ। ਦੂਸਰੀ ਚੀਜ਼, ਹਰਿਆਣੇ ਦੇ ਵਿੱਚ ਸਰਕਾਰ ਬਣਨ ਦੇ ਨਾਲ ਭਾਜਪਾ ਦੀ, ਉੱਥੋਂ ਮੈਕਸੀਮਮ ਵੋਟਾਂ ਬੀਬੀ ਜਗੀਰ ਕੌਰ ਨੂੰ ਮਿਲਣਗੀਆਂ।
ਤੁਹਾਨੂੰ ਇਹ ਵੀ ਮੈਂ ਦੱਸ ਦਿਆਂ, ਜੇ ਕਾਂਗਰਸ ਦੀ ਬਣ ਜਾਂਦੀ ਸ਼ਾਇਦ ਉਹ ਇੰਨਾ ਇੰਟਰਸਟ ਨਾ ਲੈਂਦੇ। ਬੀਜੇਪੀ ਵਾਲੇ ਬਾਦਲ ਨੂੰ ਹਰਾਉਣ ਵਾਸਤੇ ਪੂਰਾ ਇੰਟਰਸਟ ਲੈਣਗੇ। 11 ਦੇ ਵਿੱਚੋਂ 3 ਕੁ ਮੈਂਬਰ ਹੋਣਗੇ ਜਿਹੜੇ ਅੱਜ ਸੁਖਬੀਰ ਸਿੰਘ ਬਾਦਲ ਨਾਲ ਤੁਰੇ ਨੇ, ਬਾਕੀ ਮੈਂਬਰ ਜਿਹੜੇ 8 ਕੁ ਮੈਂਬਰ ਉਹ ਬੀਬੀ ਦੇ ਹੱਕ 'ਚ ਭੁਗਤ ਸਕਦੇ ਆ ਜੇ ਕਿਤੇ ਜਾ ਕੇ ਸਹੀ ਤਰੀਕੇ ਨਾਲ ਟਰੀਟ ਕੀਤਾ ਜਾਵੇ। ਇੱਕ ਮੈਂਬਰ ਚੰਡੀਗੜ੍ਹ ਤੋਂ ਆ, ਉਹ ਵੀ ਬੀਬੀ ਦੇ ਹੱਕ 'ਚ ਭੁਗਤੇਗਾ। ਇੱਕ ਹਿਮਾਚਲ ਪ੍ਰਦੇਸ਼ ਤੋਂ ਆ, ਉਹ ਸ਼ਾਇਦ ਬਾਦਲਾਂ ਨੂੰ ਮਿਲ ਜੇ, ਉਹਦੇ ਬਾਰੇ ਕੁਝ ਨਹੀਂ ਕਰ ਸਕਦੇ ਆਪਾਂ। ਇਸ ਕਰਕੇ ਇੱਕ ਇੱਕ ਮੈਂਬਰ ਦੀ ਐਤਕੀ ਗਿਣਤੀ ਹੋਊਗੀ, ਇੱਕ ਇੱਕ ਮੈਂਬਰ ਦੇ ਨਾਲ ਦੋ ਦੋ ਚਾਰ ਚਾਰ ਬੰਦੇ ਲਾਏ ਜਾਣਗੇ ਵੀ ਤੈਨੂੰ ਲੈ ਕੇ ਆਉਣਾ ਹੀ, ਤੂੰ ਵੋਟ ਪਾਉਣੀ, ਤੇਰੀ ਜ਼ਿੰਮੇਵਾਰੀ ਹੋਊ। ਇੱਥੋਂ ਲੈਵਲ ਤੱਕ ਜੇ ਜੰਗ ਲੜਨਗੇ ਫਿਰ ਤਾਂ ਕੋਈ ਕਾਮਯਾਬੀ ਮਿਲ ਸਕਦੀ ਆ, ਨਹੀਂ ਤੇ ਇੰਨਾ ਸੌਖਾ ਨਹੀਂ। ਮੈਂ ਜਿੰਨੀ ਵਾਰੀ ਵੀ ਵੇਖਿਆ ਨਾ, ਜਦੋਂ ਇਹਨਾਂ ਨੇ 1995 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਟੌਹੜੇ ਦੇ ਵੱਖੋ ਵੱਖਰੇ ਉਮੀਦਵਾਰ ਖੜੇ ਕੀਤੇ ਸੀਗੇ ਤੇ ਬਾਦਲ ਦੇ ਉਮੀਦਵਾਰ ਨੂੰ 38 ਵੋਟਾਂ ਪਈਆਂ ਸੀ, ਟੌਹੜੇ ਨੂੰ ਮੈਂ ਕਿਹਾ 66 67 ਵੋਟਾਂ ਪਈਆਂ ਸੀ, ਜਿੱਤ ਫਿਰ ਹੋ ਗਿਆ ਸੀਗਾ।
ਜੀ।
ਇਸ ਕਰ ਜਿਹੜਾ ਐਸਟੈਬਲਿਸ਼ ਧਿਰ ਆ ਉਹਨੂੰ ਬੈਨੀਫਿਟ ਇਸ ਚੀਜ਼ ਦਾ ਮਿਲਦਾ ਹੀ ਮਿਲਦਾ ਵਾ। ਲੇਕਿਨ ਫਿਰ ਵੀ ਐਤਕੀ ਲੜਾਈ ਜਿਹੜੀ ਆ ਨਹੀਂ ਸੌਖੀ ਦੀ, ਨਾ ਬਾਦਲ ਵਾਸਤੇ ਸੌਖੀ ਨਾ ਬੀਬੀ ਜਗੀਰ ਕੌਰ ਵਾਸਤੇ ਸੌਖੀ ਹੈ, ਲੇਕਿਨ ਮੁਕਾਬਲਾ ਐਤਕੀ ਵਧੀਆ ਤੇ ਇੰਟਰਸਟਿੰਗ ਹੋਣ ਦੀ ਆਸ ਹੈ।
ਭੱਟੀ ਸਾਹਿਬ, ਇੱਕ ਆਖਰੀ ਸਵਾਲ, ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀਗੀ, ਮੀਟਿੰਗ ਮੁਕੰਮਲ ਹੋ ਗਈ ਹੈ ਤੇ ਇਹਦੇ ਬਾਰੇ ਕਈ ਚਰਚਾਵਾਂ ਵੀ ਹੋਈਆਂ, ਪਰ ਮੀਟਿੰਗ ਦੇ ਵਿੱਚ ਆਖਰਕਾਰ ਹੋਇਆ ਕੀ, ਕੀ ਫੈਸਲੇ ਲਏ ਗਏ?
ਪਹਿਲੀ ਗੱਲ ਤੇ ਆ ਵੀ ਕੱਲ ਬਕਾਇਦਾ ਤੌਰ ਤੇ ਮੁੱਖ ਮੰਤਰੀ ਜਿਹੜੇ ਸਾਬਕਾ ਮੁੱਖ ਮੰਤਰੀ ਦਿੱਲੀ ਦੇ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਉਹਨਾਂ ਪੰਜਾਬ ਦੀ ਕੈਬਨਿਟ ਬੁਲਾਈ ਸੀ, ਮੁੱਖ ਮੰਤਰੀ ਨਹੀਂ ਬੁਲਾਇਆ ਗਿਆ ਉੱਥੇ। ਉਹ ਕੈਬਨਿਟ ਦੇ ਮੰਤਰੀ ਗਏ ਸੀ ਤੇ ਉਹਨਾਂ ਨੂੰ ਇੱਕ ਇੱਕ ਨੂੰ ਸੱਦ ਕੇ ਗੱਲ ਕਹਿ ਦਿੱਤੀ ਕਿ ਭਾਈ ਕਿਸੇ ਦਾ ਕੋਈ ਭ੍ਰਿਸ਼ਟਾਚਾਰ ਦਾ ਕੇਸ ਆ ਗਿਆ, ਕਿਸੇ ਦੀ ਕੋਈ ਇਹੋ ਜਿਹੀ ਸ਼ਿਕਾਇਤ ਆ ਗਈ ਤੇ ਉਹ ਆਪਣਾ ਬੋਰੀਆ ਬਿਸਤਰਾ ਵੀ ਬੰਨ ਲਿਓ, ਉਹਦੀ ਮੰਤਰੀਸ਼ਿਪ ਗਈ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹੋ ਸਕਦਾ ਅੰਦਰ ਖਾਤੇ ਇਹ ਵੀ ਗਿਆ ਹੋਵੇ ਭਾਈ ਕੁਛ ਪੈਸੇ ਸਾਨੂੰ ਵੀ ਦਿਓ, ਤੁਸੀਂ ਇਲੈਕਸ਼ਨ ਲੜਨੀ ਹੈ, ਪੋਸੀਬਿਲਿਟੀ ਹੈ।
ਠੀਕ ਹੈ।
ਜੇ ਚਰਚਾਵਾਂ ਚੱਲਦੀਆਂ ਸੀਗੀਆਂ ਕਿ ਜਿਹੜੇ ਕੇਜਰੀਵਾਲ ਸਾਹਿਬ ਉਹ ਕਹਿੰਦੇ ਅਸੀਂ ਅਗਲੇ ਮਹੀਨੇ ਅਗਲੇ ਸਾਲ ਜਿਹੜੀ ਇਲੈਕਸ਼ਨ ਲੜਨੀ ਹੈ ਦਿੱਲੀ ਕਮੇਟੀ ਦੀ, ਦਿੱਲੀ ਵਿਧਾਨ ਸਭਾ ਦੀ, ਤੇ ਸਾਨੂੰ ਫੰਡ ਚਾਹੀਦੇ ਆ। ਹੁਣ ਉਹ ਵੀ ਗੱਲ ਹੋ ਸਕਦੀ ਆ, ਲੇਕਿਨ ਚਰਚਾ ਇਹ ਆਈ ਹੈ ਵੀ ਉਹਨਾਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਹੈ। ਹੁਣ ਅੱਜ ਬਕਾਇਦਾ ਤੌਰ ਤੇ ਜਿਹੜੀ ਮੀਟਿੰਗ ਹੋਈ ਕੈਬਨਿਟ ਦੀ, ਉਹ ਮੁੱਖ ਮੰਤਰੀ ਸਾਹਿਬ ਦੇ ਨਿਵਾਸ ਤੇ ਹੋਈ ਹੈ। ਅੱਜ ਮੁੱਖ ਮੰਤਰੀ ਸਾਹਿਬ ਨੇ ਆਪ ਜਿਹੜਾ ਵਾ ਪ੍ਰੈਸ ਨੂੰ ਬਰੀਫ ਨਹੀਂ ਕੀਤਾ, ਅਮਨ ਅਰੋੜਾ ਨੇ ਕੀਤਾ। ਉਹਦੇ ਵਿੱਚੋਂ ਕਹਿੰਦੇ ਜਿਹੜਾ ਲੋਕਾਂ ਦੇ ਕਈ ਲੰਮੇ ਸਮੇਂ ਤੋਂ ਕਬਜ਼ੇ ਨੇ, ਜਿਵੇਂ ਕੋਈ ਬੰਦਾ ਕਿਸੇ ਦੇ ਘਰ ਕੰਮ ਕਰਦਾ ਸੀਗਾ, ਕਿਸੇ ਦੀ ਖੇਤੀ 'ਚ ਕਰਦਾ ਸੀ, ਥੋੜ੍ਹੀ ਥੋੜ੍ਹੀ ਜ਼ਮੀਨ ਹੋਏਗੀ ਉਹਨਾਂ ਦੀ, ਉਹ ਜਿਹੜੇ ਬੰਦੇ ਚਲੇ ਗਏ ਜਾਂ ਮਰ ਗਏ, ਉਹ ਜ਼ਮੀਨ ਉਹਨਾਂ ਦੇ ਕੋਲੇ ਆ, ਉਹਨਾਂ ਨੂੰ ਅਸੀਂ ਮਾਲਕੀ ਦਾ ਅਧਿਕਾਰ ਦੇਵਾਂਗੇ। ਉਹਨਾਂ ਦੀ ਗਿਣਤੀ 11,231 ਆ ਤੇ 4196।
ਇਹ ਵੱਖਰੀਆਂ ਵੱਖਰੀਆਂ ਜਿਹੜੀਆਂ ਨੇ ਜਾਤਾਂ ਦੇ ਲੋਕ ਨੇ, ਗਰੀਬ ਜਾਤਾਂ ਦੇ ਲੋਕ ਨੇ। 4196 ਏਕੜ ਜ਼ਮੀਨ ਹੈ ਜਿਹੜੀ ਉਹਨਾਂ 'ਚ ਵੰਡ ਕਰਨੀ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਜੇ 11,231 ਆ ਤੇ ਕਰੀਬ ਕਰੀਬ ਮੈਂ ਕਿਹਾ 1-3 ਕੇ ਏਕੜ ਜ਼ਮੀਨ ਬਣਨੀ ਇੱਕ ਦੇ ਹਿੱਸੇ, ਇੱਕ ਪਰਿਵਾਰ ਦੇ ਹਿੱਸੇ। ਦੂਜਾ ਉਹਨਾਂ ਕਿਹਾ ਵੀ ਵਾਤਾਵਰਨ ਕਲੀਅਰੈਂਸ ਵਾਸਤੇ ਜਿਹੜਾ ਸੀ, ਅੱਗੇ ਜਿਹੜੇ ਸਾਡੀਆਂ ਫੈਕਟਰੀਆਂ ਵਾਲੇ ਸੀਗੇ ਉਹਨਾਂ ਨੂੰ 1 ਕਰੋੜ ਮਗਰ 10,000 ਰੁਪਏ ਦੇਣਾ ਪੈਂਦਾ ਸੀ, ਉਹ ਅਸੀਂ 10,000 ਕਰਤਾ ਕਿ ਜ਼ਿਆਦਾ ਦੇਣਾ ਪੈਂਦਾ ਸੀਗਾ। ਬਾਕੀ ਸਲੈਬ ਕਰਤੀਆਂ ਵਾ, 5 ਕਰੋੜ ਦੀ ਤੁਹਾਡੀ ਪ੍ਰਾਪਰਟੀ ਹੈਗੀ ਤੇ 25,000 ਤੇ 1000 ਕਰੋੜ ਦੀ ਤੇ 75 ਲੱਖ ਰੁਪਏ ਅੱਗੇ ਜ਼ਿਆਦਾ ਦੇਣਾ ਪੈਂਦਾ ਸੀਗਾ। ਚੁਗਲਾ ਉਹਨਾਂ ਨੇ ਗੱਲ ਕਹੀ ਹੈ ਵੀ ਜਿਹੜੇ ਸਾਡੇ ਹੈੱਡ ਵਰਕਸ ਨੇ, ਸਾਡੇ ਡੈਮ ਨੇ 14 ਦੇ ਕਰੀਬ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਸਾਂਭ ਸੰਭਾਲ ਤੇ ਸਫਾਈ ਵਾਸਤੇ ਇੱਕ ਲੋਨ ਲਿਆ ਵਾ 10 ਸਾਲ ਵਾਸਤੇ ਬਕਾਇਦਾ ਤੌਰ ਤੇ ਆਪਣੇ ਵਰਲਡ ਬੈਂਕ ਕੋਲ, ਉਹ 281 ਕਰੋੜ, ਉਹਦੇ ਵਿੱਚੋਂ ਜਿਹੜਾ ਵਾ 85 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਪਾਉਣਾ ਤੇ ਬਾਕੀ ਉਹਨਾਂ ਕੋਲ ਲੈਣਾ ਸੀ, 70% ਸਾਨੂੰ ਦੇਣਾ, ਬਾਕੀ ਅਸੀਂ ਆਪਣੇ ਕੋਲ ਪਾਉਣਾ ਵਾ। ਉਹ ਪਾ ਕੇ ਉਹ ਲੈ ਕੇ ਤੇ ਅਸੀਂ ਆਪਣੇ ਹੈੱਡਵਰਕਸ ਦੀ ਰਿਪੇਅਰ ਵੀ ਕਰਾਂਗੇ, ਉਹਨਾਂ ਦੀ ਸੇਵਾ ਸੰਭਾਲ ਵੀ ਕਰਾਂਗੇ, ਉਹਨਾਂ ਦੀ ਜਿਹੜੀ ਸਾਰਾ ਜੋ ਮੁਰੰਮਤ ਉਹ ਵੀ ਕੀਤੀ ਜਾਊਗੀ। ਫਿਰ ਉਸ ਤੋਂ ਇਲਾਵਾ ਜਿਹੜੇ ਸਾਡੇ ਕੋਈ ਸਕੂਲ ਨੇ, ਹਸਪੀਟਲ ਨੇ, ਕਈ ਜਗ੍ਹਾ ਦੇ ਉੱਤੇ ਬਣੇ ਨੇ, ਉਹ ਇੱਕ ਡਿਪਾਰਟਮੈਂਟ ਕੋਲੇ ਨਹੀਂ, ਜਿਹੜੇ ਡਿਪਾਰਟਮੈਂਟ ਦੀ ਪ੍ਰਾਪਰਟੀ ਉਹਦੀ ਕੋਈ ਰਜਿਸਟਰੀ ਨਹੀਂ ਹੁੰਦੀ ਹੈਗੀ, ਉਹਦੇ ਪੈਸੇ ਨਹੀਂ ਲਾ ਸਕਦਾ। ਹੁਣ ਅਸੀਂ ਇਸ ਚੀਜ਼ ਨੂੰ ਕਹਿੰਦੇ ਪਰਮਿਸ਼ਨ ਦੇ ਦਿੱਤੀ ਹੈ ਵੀ ਉਹ ਡਿਪਾਰਟਮੈਂਟ ਟੂ ਡਿਪਾਰਟਮੈਂਟ, ਜੇ ਉਹ ਸਮਝ ਲਈ ਆਪਾਂ ਫੋਰੈਸਟ ਡਿਪਾਰਟਮੈਂਟ ਦੀ ਜ਼ਮੀਨ ਆ ਤੇ ਹੈਗੀ ਹੈਲਥ ਡਿਪਾਰਟਮੈਂਟ ਕੋਲੇ ਆ, ਫੋਰੈਸਟ ਡਿਪਾਰਟਮੈਂਟ ਉਹਨਾਂ ਨੂੰ ਟ੍ਰਾਂਸਫਰ ਕਰ ਦੂਗਾ ਤਾਂ ਕਿ ਉਹ ਆਪਣੀ ਉਹਦੀ ਰਿਪੇਅਰ ਕਰ ਸਕਣ, ਉਹਦੇ ਤੇ ਆਪਣਾ ਕਾਰੋਬਾਰ ਸਹੀ ਤਰੀਕੇ ਨਾਲ ਚਲਾ ਸਕਣ। ਇਸ ਤਰ੍ਹਾਂ ਦੇ ਜੇ ਫਿਰ ਸ਼ੈਲਰ ਮਾਲਕ ਸੀਗੇ, ਉਹ ਕਹਿੰਦੇ 5600 ਸ਼ੈਲਰ ਨੇ ਪੰਜਾਬ ਦੇ ਵਿੱਚ, ਇਹਨਾਂ ਨੂੰ ਅੱਗੇ ਆਪਣੀ ਬੈਂਕ ਗਰੰਟੀ ਦੇਣੀ ਪੈਂਦੀ ਹੁੰਦੀ ਸੀ ਲੱਖਾਂ ਦੇ ਹਿਸਾਬ ਨਾਲ, 11 ਲੱਖ ਦੀ। ਹੁਣ ਇਹਨਾਂ ਨੂੰ ਕਹਿਤਾ ਬੈਂਕ ਗਰੰਟੀ ਦੇਣ ਦੀ ਲੋੜ ਨਹੀਂ, ਜਿਹੜੀ ਤੁਹਾਡੀ ਜ਼ਮੀਨ ਆ ਤੁਸੀਂ ਉਹੀ ਜਿਹੜੀ ਉਹਦੀ ਮਿਊਟੇਸ਼ਨ ਕਰਾ ਦਿਓ ਸਾਡੇ ਨਾਂ ਤੇ, ਸਰਕਾਰ ਦੇ ਨਾਂ ਦੇ ਉੱਤੇ, ਉਹੀ ਉਹਨੇ ਕੰਮ ਚੱਲ ਜੂਗਾ ਜੀ, ਬਾਕੀ ਕੋਈ ਲੋੜ ਨਹੀਂ। ਇੰਨੀਆਂ ਕੁ ਗੱਲਾਂ ਜਿਹੜੀਆਂ ਉਹਨਾਂ ਦੱਸੀਆਂ ਨੇ, ਅੰਦਰ ਖਾਤੇ ਕੀ ਗੱਲਾਂ ਹੋਈਆਂ ਉਹ ਬਾਅਦ ਚ ਪਤਾ ਲੱਗੂਗਾ।
ਜੀ ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਖਬਰਾਂ ਜਿਹੜੀਆਂ ਪੂਰੇ ਵਿਸਤਾਰ ਦੇ ਨਾਲ ਦੱਸੀਆਂ।
ਜੀ
ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।